ਕੇਂਦਰ ਸਰਕਾਰ ਵੱਲੋਂ ਜਾਰੀ ਸਕੀਮਾਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਹਲਕਾ ਗੜ੍ਹਸ਼ੰਕਰ ਦੇ ਵੱਖ-ਵੱਖ ਪਿੰਡਾਂ ਵਿੱਚ ਜਾਗਰੂਕਤਾ ਕੈਂਪ ਲਗਾਏ ਜਾਣਗੇ। ਇਨ੍ਹਾਂ ਗੱਲਾਂ ਦਾ ਪ੍ਰਗਟਾਵਾ ਗੜ੍ਹਸ਼ੰਕਰ ਵਿਖੇ ਨਿਮਿਸ਼ਾ ਮਹਿਤਾ, ਹਲਕਾ ਇੰਚਾਰਜ ਭਾਜਪਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਉਨ੍ਹਾਂ ਆਖਿਆ ਕਿ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹਲਕਾ ਗੜ੍ਹਸ਼ੰਕਰ ਵਿੱਚ ਕੇਂਦਰ ਸਰਕਾਰ ਵੱਲੋਂ ਜਾਰੀ ਸਕੀਮਾਂ ਹਰ ਇੱਕ ਵਰਗ ਨੂੰ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕੈਂਪ ਲਗਾ ਕੇ ਜਾਗਰੂਕ ਕੀਤਾ ਜਾਵੇਗਾ, ਤਾਂ ਕਿ ਲੋਕ ਇਹਨਾਂ ਸਕੀਮਾਂ ਤੋਂ ਵਾਂਝੇ ਨਾ ਰਹਿ ਸਕਣ। ਉਨ੍ਹਾਂ ਨਾਲ ਹੀ ਕਿਹਾ ਕਿ ਪੰਜਾਬ ਵਿੱਚ ਚੱਲ ਰਹੀਆਂ ਇਹਨਾਂ ਯੋਜਨਾਵਾਂ ਦਾ ਸਿਹਰਾ ਸੂਬਾ ਸਰਕਾਰ ਲੈ ਰਹੀ ਹੈ। ਗੜ੍ਹਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅਸੀਂ ਕੱਲ੍ਹ ਤੋਂ ਹਲਕੇ ਦੇ ਵਿੱਚ ਜਿਹੜਾ ਕੈਂਪਸ ਲਗਾ ਰਹੇ ਹਾਂ, ਮੋਦੀ ਸਰਕਾਰ ਜੋ ਫਾਇਦੇ ਲੋਕਾਂ ਨੂੰ ਦੇ ਰਹੀ ਹੈ, ਜੋ ਲੋਕਾਂ ਦੇ ਵਾਸਤੇ ਪ੍ਰੋਗਰਾਮਸ, ਸਕੀਮਾਂ ਚਲਾਈਆਂ ਗਈਆਂ ਭਾਰਤ ਦੀ ਕੇਂਦਰ ਸਰਕਾਰ, ਭਾਜਪਾ ਸਰਕਾਰ, ਮੋਦੀ ਸਰਕਾਰ ਵੱਲੋਂ, ਉਹ ਲੋਕਾਂ ਤੱਕ ਪਹੁੰਚਾਉਣ ਲਈ ਉਹਨਾਂ ਚੀਜ਼ਾਂ ਨੂੰ ਲੋਕ ਉਹਦਾ ਲਾਭ ਲੈ ਸਕਣ। ਵੈਸੇ ਤਾਂ ਕਰੀਬ ਦੋ ਸੌ ਤੋਂ ਜ਼ਿਆਦਾ ਸਕੀਮਸ ਐਂਡ ਪ੍ਰੋਗਰਾਮਸ ਜਿਹੜੇ ਆ ਭਾਰਤ ਸਰਕਾਰ, ਕੇਂਦਰ ਦੀ ਮੋਦੀ ਸਰਕਾਰ ਚਲਾ ਰਹੀ ਹੈ, ਪਰ ਅਸੀਂ ਦਸ ਬਾਰਾਂ ਸਕੀਮਸ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਔਰ ਪਿੰਡ-ਪਿੰਡ ਜਿਹੜਾ ਕੈਂਪ ਲਗਾਏ ਜਾਣਗੇ ਇਹਨਾਂ ਨੂੰ ਲੈ ਕੇ, ਤਾਂ ਕਿ ਲੋਕ ਉਹਨਾਂ ਨੂੰ ਆਉਣਾ ਨਾ ਪਏ ਦੂਰ ਦੂਰ ਔਰ ਉਹਨਾਂ ਉਹਨਾਂ ਦੇ ਸਟੇਸ਼ਨਸ ਤੇ, ਉਹਨਾਂ ਦੇ ਘਰਾਂ ਦੇ ਲਾਗੇ ਜਿਹੜਾ ਲੋਕ ਜਾ ਕੇ ਇਸ ਚੀਜ਼ ਦੀ ਫੈਸਿਲਿਟੀ ਲੈ ਸਕਣ। ਇਹਨਾਂ ਸਕੀਮਾਂ ਦੇ ਵਿੱਚ ਆਯੁਸ਼ਮਾਨ ਕਾਰਡ ਹੈ, ਜਿਹੜਾ ਉਸ ਤੋਂ ਇਲਾਵਾ ਆਵਾਸ ਯੋਜਨਾ ਹੈ, ਈ ਸ਼ਰਮ ਕਾਰਡ ਹੈ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਹੈ, ਪੈਨਸ਼ਨਾਂ ਹੈਗੀਆਂ, ਜਿਹੜਾ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਹੈਗੀ ਹੈ ਔਰ ਟੂਲ ਕਿਟ ਪ੍ਰੋਗਰਾਮ, ਇਸ ਤਰ੍ਹਾਂ ਦੇ ਪ੍ਰੋਗਰਾਮ ਔਰ ਕਿਸਾਨ ਸੰਮਾਨ ਨਿਧੀ, ਇਸ ਤਰ੍ਹਾਂ ਦੇ ਪ੍ਰੋਗਰਾਮਸ ਜਿਹੜੇ ਅਸੀਂ ਜਨਤਾ ਦੇ ਵਿੱਚ ਲੈ ਕੇ ਜਾ ਰਹੇ ਹਾਂ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਸਕੀਮਾਂ ਦੇ ਸੰਬੰਧੀ ਸਾਡੇ ਜਿਹੜੇ ਵਰਕਰ ਸਾਹਿਬਾਨ ਹੈਗੇ ਆ, ਉਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਾਣਗੇ। ਉਹ ਚਾਹੇ ਸਕੂਲਾਂ ਦਾ ਜਿਹੜਾ ਸਿੱਖਿਆ ਕ੍ਰਾਂਤੀ ਦੀ ਗੱਲ ਹੋਏ, ਕਰੋੜਾਂ ਰੁਪਏ ਜਿਹੜੇ ਆ ਭਾਰਤ ਦੀ ਮੋਦੀ ਸਰਕਾਰ ਨੇ ਪਹਿਲੇ ਵੀ ਭੇਜੇ, ਹੁਣ ਵੀ ਭੇਜ ਰਹੀ ਹੈ ਔਰ ਭੇਜਦੀ ਰਹੇਗੀ ਪੰਜਾਬ ਦੇ ਕਲਿਆਣ ਵਾਸਤੇ। ਪਰ ਇਹਨਾਂ ਨੇ ਸਿਰਫ ਆਪਣੇ ਪੱਥਰ ਲਾਉਣ ਦੀ ਇੱਕ ਕ੍ਰਾਂਤੀ ਜਿਹੜੀ ਹੈ, ਉਦਘਾਟਨੀ ਪੱਥਰਾਂ ਦੀ ਕ੍ਰਾਂਤੀ ਜਿਹੜੀ ਸਕੂਲਾਂ ਦੇ ਵਿੱਚ ਲਿਆਂਦੀ ਹੈ, ਇਹ ਸਾਰਾ ਪੰਜਾਬ ਇਸ ਗੱਲ ਤੋਂ ਜਿਹੜਾ ਅਵਗਤ ਹੋ ਚੁੱਕਾ, ਜਾਣਕਾਰ ਹੋ ਚੁੱਕਾ ਇਸ ਗੱਲ ਤੋਂ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਕੀਮਾਂ ਜਿਹੜੀਆਂ ਭਾਰਤ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ, ਪਰ ਉੱਤੇ ਠੱਪਾਬਾਜ਼ੀ ਜਿਹੜੀ ਹੈ, ਇਹ ਜਿਹੜੀ ਮੌਜੂਦਾ ਝਾੜੂ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸ਼੍ਰੇਅ ਇਹ ਲੈਣਾ ਚਾਹੁੰਦੀ ਹੈ। ਬੀਮਾ ਯੋਜਨਾ ਜਿਹੜੀ ਹੈ, ਇਹ ਭਾਰਤ ਦੀ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਕੀਮ ਹੈ। ਇਹਨਾਂ ਨੇ ਹੀ ਭਾਰਤ ਸਰਕਾਰ ਨੇ ਜਿਹੜੀ ਬੀਮਾ ਯੋਜਨਾ ਸ਼ੁਰੂ ਕੀਤੀ ਹੈ ਤਾਂ ਕਿ ਇੱਕ ਗਰੀਬ ਤੋਂ ਗਰੀਬ ਵਿਅਕਤੀ ਵੀ ਜਿਹੜਾ ਹੈ ਚੰਗੇ ਹਸਪਤਾਲ ਦੇ ਵਿੱਚ ਜਾ ਕੇ ਆਪਣੇ ਪਰਿਵਾਰਕ ਮੈਂਬਰ ਦਾ ਜੇਕਰ ਕੋਈ ਲੋੜ ਪੈਂਦੀ ਹੈ ਤੇ ਇਲਾਜ ਕਰਾ ਸਕੇ। ਇਹ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਲੋਕਾਂ ਤੱਕ ਪਹੁੰਚ ਸਕਣ, ਲੋਕੀ ਇਹਨਾਂ ਤੋਂ ਵਾਂਝੇ ਨਾ ਰਹਿਣ। ਮੋਦੀ ਸਾਹਿਬ ਜਿਹੜਾ ਹਰ ਮਤਲਬ ਬੰਦੇ ਦਾ ਕਲਿਆਣ ਚਾਹੁੰਦੇ, ਉਹਦੇ ਵਾਸਤੇ ਉਹਨਾਂ ਨੇ ਸਕੀਮਾਂ ਸ਼ੁਰੂ ਕੀਤੀਆਂ। ਹਰ ਗਰੀਬ ਅਮੀਰ ਨੂੰ ਇਹਦਾ ਫਾਇਦਾ ਪਹੁੰਚਣਾ ਚਾਹੀਦਾ। ਇਸ ਲਈ ਭਾਜਪਾ ਦਾ ਜਿਹੜਾ ਗੜ੍ਹਸ਼ੰਕਰ ਦਾ ਕਾਰਜਕਰਤਾ, ਉਹ ਪਿੰਡ-ਪਿੰਡ, ਦਰ-ਦਰ, ਘਰ-ਘਰ ਜਾਏਗਾ ਔਰ ਭਾਜਪਾ ਦੇ ਸੇਵਾਦਾਰ ਜਿਹੜੇ ਹੈ ਉਹਨਾਂ ਦੇ ਲੋਕਾਂ ਦੇ ਦੁਆਰ ਤੇ ਪਹੁੰਚਣਗੇ, ਦਸਤਕ ਦੇਣਗੇ ਔਰ ਜਿਹੜਾ ਮੋਦੀ ਸਰਕਾਰ ਦੇ ਫਾਇਦੇ ਆਮ ਜਨਤਾ ਤੱਕ ਪਹੁੰਚਾਉਣਗੇ।